ਅੱਜ ਦੋ ਮੁਕਦਮਿਆਂ ਬਾਰੇ ਤੁਹਾਨੂੰ ਗ੍ਰੀਫ ਕਰਨ ਵਾਸਤੇ ਇੱਥੇ ਪ੍ਰੈਸ ਨੂੰ ਸੱਦਾ ਦਿੱਤਾ ਗਿਆ ਇੱਕ ਸਿਵਲ ਲਾਈਨ ਦਾ ਮੁਕਦਮਾ ਤੇ ਇੱਕ ਕੁਤਵਾਲੀ ਦਾ ਸਿਵਲ ਲਾਈਨ ਥਾਣੇ 'ਚ ਇਨਫੋਰਮੇਸ਼ਨ ਆਈ ਸੀ ਐਸਆਈ ਬੂਟਾ ਸਿੰਘ ਦੀ ਟੀਮ ਕੋਲ ਮੁਖਬਰੀ ਹੋਈ ਸੀਗੀ ਐਸਐਚਓ ਸਿਵਲ ਲਾਈਨ ਦੀ ਸੁਪਰਵੀਜ਼ਨ ਦੇ ਅੰਡਰ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਹੈਗਾ ਓੰਕਾਰ ਸਿੰਘ ਇਹ ਤੇ ਰੇਡ ਕੀਤੀ ਜਾਵੇ ਇਹ ਉਧਰ ਮੂਵਮੈਂਟ ਹੋ ਰਹੀ ਏ ਦੀ ਪਾਖੜਾ ਨਹਿਰ ਵਾਲੇ ਪਾਸੇ ਤਨਾਕਬੰਦੀ ਕਰਕੇ ਜੇ ਇਹਦੇ ਤੇ ਚੈੱਕ ਕੀਤਾ ਜਾਵੇ ਇਹਦੇ ਕੋਲ ਹੈਵੀ ਰਿਕਵਰੀ ਹੋ ਸਕਦੀ ਹੈ ਉਸ ਦੇ ਲੜੀ ਵਿੱਚ ਜਦੋਂ ਨਾਕਾਬੰਦੀ ਕੀਤੀ ਗਈ ਤੇ ਇਹਦੀ ਚੈਕਿੰਗ ਕੀਤੀ ਗਈ ਡੀਐਸਪੀ ਸਿਟੀ 1 ਵੱਲੋਂ ਉਹਦੇ ਵਿੱਚ ਸਾਡੇ 3 ਕਿਲੋ ਜਿਹੜੀ ਸਮੈਕ ਰਿਕਵਰ ਹੋਈ ਹੈ ਤੇ ਨਾਲ ਹੀ 6 ਲੱਖ 50 ਹਜ਼ਾਰ ਦੀ ਡਰਗ ਮਨੀ ਰਿਕਵਰ ਹੋਈ ਹੈ ਇਹ ਸਾਡੇ ਕੋਲ ਪਹਿਲਾਂ ਦੀ ਇਨਫੋਰਮੇਸ਼ਨ ਸੀ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਰਿਕਵਰੀ ਕੀਤੀ ਗਈ ਹੈ ਤੇ ਜਿਹੜੀ ਐਸ ਪਰ ਮਾਈ ਇਨਫੋਰਮੇਸ਼ਨ ਹਜੇ ਤੱਕ ਪਟਿਆਲਾ ਦੀ ਹੈਵੀਐਸਟ ਰਿਕਵਰੀ ਹੈ ਸਮੈਕ ਦੀ ਸੋ ਇਹਦੇ ਤੇ ਅਸੀਂ ਅੱਗੇ ਵੀ ਕੰਮ ਕਰਦੇ ਹੋਏ ਜਿਹੜੇ ਇਹਦੇ ਕੋਲੋਂ ਲੈ ਕੇ ਜਾਂਦੇ ਸੀ ਸਮਾਨ ਵਗੈਰਾ ਪਟਿਆਲਾ ਸ਼ਹਿਰ ਤੋਂ ਪਟਿਆਲੇ ਜ਼ਿਲ੍ਹੇ ਸਪਲਾਈ ਕਰਦੇ ਸੀ ਤੇ ਬਾਕੀ ਪੰਜਾਬ ਦੇ ਵਾਕُوا ਕਿ ਸੈਂਸ ਸਪਲਾਈ ਕਰਦੇ ਸੀ ਉਹਨਾਂ ਨੂੰ ਵੀ ਨਾਮਿਨੇਟ ਕਰਾਂਗੇ ਤੇ ਜੇ ਇਹ ਲੈ ਕੇ ਕਿੱਥੋਂ ਆਂਦਾ ਸੀ ਉਹ ਬੈਕਵਰਡ ਲਿੰਕੇਜ ਐਕਸਪਲੋਰ ਕਰਦੇ ਹੋਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਜਾਊਗਾ ਇਹ ਜ਼ਿਕਰ ਹੋ ਗਏ ਤੇ ਛੇਗਾ ਕਿ ਇਹ ਬੰਦਾ ਜਿਹੜਾ ਹੈ ਹਰਿਆਣਾ ਪੁਲਿਸ ਦਾ ਪੀਓ ਸੀਗਾ ਪਿਛਲੇ 2 ਸਾਲਾਂ ਤੋਂ 2021 ਦਾ ਮੁਕਦਮਾ ਇਹ ਤੇ ਦਰਜਾ 135/21 ਜਿਹਦੇ ਵਿੱਚ 805 ਗ੍ਰਾਮ ਸਮੈਕ ਦੀ ਬਰਾਮਦਗੀ ਹੋਈ ਸੀ ਜਿਹਦੇ ਵਿੱਚ ਪੀਓਏ ਇਸ ਤੋਂ ਇਲਾਵਾ ਇੱਕ ਹੋਰ ਪਰਚਾ ਇਹ ਤੇ ਦਰਜ ਹੈ ਉਹ ਵੀ ਕੁਰਕ ਖੇਤਰ ਦਾ ਇਹ ਉਹ 2016 ਦਾ ਤੋਂ ਇਹ ਤੀਜਾ ਮੁਕਦਮਾ ਇਹ ਤੇ ਦਰਜ ਹੋਇਆ ਹਰਿਆਣੇ ਦਾ ਪੀਓ ਵੀ ਅਰੈਸਟ ਹੋਇਆ ਤੇ ਨਾਲ 5.5 ਕਿਲੋ ਸਮੈਕ ਤੇ ਰਿਕਵਰੀ ਹੋਈ ਹੈ ਤੇ 6.5 ਲੱਖ ਡਰਗ ਮਨੀ ਰਿਕਵਰ ਹੋਈ ਹੈ ਇਹਦੇ ਵਿੱਚ ਦੂਜਾ ਮੁਕਦਮਾ ਜਿਹੜਾ ਹੈਗਾ ਉਹ ਕੁਤਵਾਲੀ ਦਾ ਹੈ ਇਹਦੇ ਚ ਪੁਰਾਣਾ ਇੱਕ 13 ਜੂਨ 2024 ਨੂੰ ਕਤਲ ਹੋਇਆ ਸੀ ਉਹਦੇ ਚ ਇੱਕ ਮੁਲਜ਼ਮ ਸੀਗਾ ਲੋੜਿੰਦਾ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਦੋ ਵੈਪਨ ਰਿਕਵਰ ਹੋਏ ਨੇ ਇੱਕ ਰਿਵੋਲਵਰ ਰਿਕਵਰ ਹੋਇਆ 32 ਬੋਰ ਦਾ ਨਾਲ ਚਾਰ ਜ਼ਿੰਦਾ ਕਾਰਤੂਸ ਨੇ ਤੇ ਇੱਕ 315 ਬੋਰ ਦਾ ਉਹਦੇ ਤੋਂ ਵੀ ਰਿਕਵਰ ਹੋਇਆ ਨਾਲ ਦੋ ਜ਼ਿੰਦਾ ਕਾਰਤੂਸ ਨੇ ਇਹ ਜਿਹੜਾ ਬੰਦਾ ਰਾਜਨ ਢਾਲੀਵਾਲ ਇਹ ਤੇ ਟੋਟਲ 9 ਮੁਕਦਮੇ ਦਰਜ ਨੇ ਪਹਿਲਾਂ ਜਿਹੜਾ ਕਤਲ ਦਾ ਮੁਕੱਦਮਾ 2024 ਦਾ 13 ਜੂਨ ਦਾ ਜਿਹੜਾ ਟਾਰੀ ਮਰਡਰ ਕੇਸ ਹੈ ਉਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਨਾਲ ਤੇ ਨਾਲ ਜਿਹੜੇ ਵੈਪਨ ਰਿਕਵਰ ਹੋਏ ਉਹਦਾ ਫਰੈਸ਼ ਪਰਚਾ ਦਰਜ ਕਰਕੇ ਉਹਦੇ ਤੇ ਕਾਰਵਾਈ ਕੀਤੀ ਗਈ ਹੈ ਸੋ ਦੋਨੋਂ ਮੁਕੱਦਮੇ ਬੜੇ ਇੰਪੋਰਟੈਂਟ ਨੇ ਇੱਕ ਤਾਂ ਆਲਮੋਸਟ 8 ਮਹੀਨੇ ਤੋਂ ਇਹ ਬੰਦਾ ਪਘੋੜਾ ਸੀਗਾ ਜਿਹਨੂੰ ਅਰੈਸਟ ਕੀਤਾ ਗਿਆ ਦੂਜਾ ਜਿਵੇਂ ਮੈਂ ਦੱਸਿਆ ਕਿ ਅੱਜ ਤੱਕ ਦੀ ਹੈਵੀਐਸਟ ਰਿਕਵਰੀ ਹੈ ਪਟਿਆਲਾ ਦੀ ਜਿਤੇ ਵਿੱਚ 3.5 ਕਿਲੋ ਸਮੈਕ ਰਿਕਵਰ ਕੀਤੀ ਗਈ ਹੈ ਸਰੇ ਜਿਹੜਾ ਬੰਦਾ ਹੈਗਾ ਇਹਦੇ ਨਾਲ ਹੋਰ ਵੀ ਆ ਸਮੈਕ ਵੇਚਣ ਵਾਲੇ ਦੇ ਨਾਲ ਜਿਹੜੇ ਕਿ ਉਹਰੇ ਸ਼ਹਿਰ ਦੇ ਵਿੱਚ ਜਿਹੜੇ ਸਪਲਾਈ ਕਰਦੇ ਉਹ ਸਾਰਾ ਇਨਵੈਸਟੀਗੇਸ਼ਨ ਚਾਹੂਗਾ ਕਿ ਕਿੰਨੋ ਕਿੰਨੋ ਇਹ ਸਪਲਾਈ ਕਰਦਾ ਸੀ ਕਿਹੜੇ ਕਿਹੜੇ ਬੰਦੇ ਨੇ ਜਿਨ੍ਹਾਂ ਦੇ ਥਰੂ ਸਪਲਾਈ ਕਰਦਾ ਸੀ ਬਿਕਾਜ਼ ਸਾਡੇ 3.5 ਕਿਲੋ ਸਮੈਕ ਕਾਫੀ ਹੈਵੀ ਰਿਕਵਰੀ ਸੋ ਇਹਨੇ ਜ਼ਰੂਰ ਹੰਦੇ ਬੰਦੇ ਰੱਖੇ ਹੋਣਗੇ ਅੱਗੇ ਜਿਹੜੇ ਅੱਗੇ ਸਪਲਾਈ ਕਰਦੇ ਆ ਛੋਟੀ ਕੁਆਂਟੀਟੀ ਸਪਲਾਈ ਕਰਦੇ ਹੋਣਗੇ ਸੋ ਨਾ ਸਾਰੇ ਤੇ ਐਕਸ਼ਨ ਲਵਾਂਗੇ ਸਾਰੇ ਤਫਤੀਸ਼ ਤੇ ਮੇਰੇ ਪਟਿਆਲਾ ਦੇ ਸਰ ਇਹ ਗ੍ਰੇਨਟੀ ਦੇ ਮੈਕ ਸਪਲਾਈ ਕਰਨ ਵਾਸਤੇ ਆਇਆ ਸੀ ਪਟਿਆਲਾ ਜੇ ਇਹਨੇ ਅੱਗੇ ਜਾਣਾ ਸੀ ਕਿਵੇਂ ਸੀ ਹਜੇ ਤੱਕ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀਗੀ ਇਹਦੀ ਮੂਵਮੈਂਟ ਬਾਰੇ ਸੀ ਸੋ ਹਜੇ ਅਰੈਸਟ ਕੀਤਾ ਅਰੈਸਟ ਕਰਕੇ ਰਿਮਾਂਡ ਲੈ ਕੇ ਤਫਤੀਸ਼ ਹੋਊਗੀ ਫਿਰ ਕਲੀਅਰ ਹੋਊਗਾ ਸਰ ਸੋ ਕਿਥੋਂ ਆਈ ਹੋਰੀ ਸੀ ਔਰ ਕਿੰਨੀ ਦੀ ਮਾਰਕੀਟ ਵੈਲਿਊ ਕੀ ਪਈ ਹੈ ਜੀ ਜਿਹੜੀ ਹਜੇ ਤੱਕ ਸਾਨੂੰ ਪਤਾ ਲੱਗਾ ਹੈ ਕਿ ਇਹ ਪੰਜਾਬ ਤੋਂ ਬਾਹਰੋਂ ਕਿਤੋਂ ਲੈ ਕੇ ਆਇਆ ਸੀ ਹਜੇ ਪਿੰਪੁਆਇੰਟ ਕਰਨਾ ਬਾਕੀ ਹੈ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਇਹਦੀ ਮੈਨੂਫੈਕਚਰਿੰਗ ਵਗੈਰਾ ਹੋ ਰਹੀ ਸੀ ਉਹ ਸਾਰਾ ਕਲੀਅਰ ਕਰਾਂਗੇ 2021 ਦਾ ਜੀ ਉਸ ਤੋਂ ਬਾਅਦ ਲਗਾਤਾਰ ਇਹ ਇਸੇ ਅਟਰੈਕਟਿਵ ਸੀਗਾ 2021 ਦਾ ਪੁਰਾਣਾ ਮੁਕੱਦਮਾ ਜਿਹੜਾ ਕੁਰੂਖੇਤਰ ਦਾ ਹੈਗਾ ਉਹਦੇ 'ਚ ਪੀਓ ਸੀਗਾ ਪਿਛਲੇ ਆਲਮੋਸਟ 2 ਸਾਲ ਦੋ ਟਾਂ ਸਾਲ ਦਾ ਕੋਈ ਮਾਰਕੀਟ ਵੈਲਿਊ ਦੱਸੋ ਵੀ ਨਹੀਂ ਮਾਰਕੀਟ ਵੈਲਿਊ ਇਹਦੀ ਕੋਈ ਉਹ ਜੀ ਡਿਸਾਈਡਡ ਨਹੀਂ ਹੈਗੀ ਉਹ ਚੇਂਜ ਹੁੰਦੀ ਰਹਿੰਦੀ ਹੈ ਸੋ ਮਾਰਕੀਟ ਵੈਲਿਊ ਇਹਦੀ ਨਹੀਂ ਸੀ ਡਿਵਲਪ ਚ ਕਰ ਸਕਦਾ ਇਹ ਕੁਰੂਖੇਤਰ ਦਾ ਰਹਿਣ ਵਾਲਾ ਜੀ ਸਟਰ ਇਹ ਜਿਹੜਾ ਕਤਵਾਲੀ ਵਾਲਾ ਮਤਲਬ ਇਹ ਕਿਸੇ ਗੈਂਗ ਦੇ ਨਾਲ ਹੀ ਦਾ ਹੈ ਕੋਈ ਸੰਬੰਧ ਜਿਹੜਾ ਮੁੰਡਾ ਇਸੇ ਸਮੇਤ ਬੜੀ ਗੈਂਗ ਨਾਲ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਕਿਸੇ ਗੈਂਗ ਨਾਲ ਇਹਦਾ ਸੰਬੰਧ ਹੈ ਕਿ ਨਹੀਂ ਬਟ ਹਜੇ ਤੱਕ ਜਿਹੜਾ ਕਿਉਂਕਿ ਤਾਰੀ ਮਰਡਰ ਕੇਸ ਤੇ ਸਾਡੇ ਕੋਲ ਆਲਮੋਸਟ 15 16 ਬੰਦੇ ਸੀ ਜਿਹੜੇ ਨਾਮਿਨੇਟ ਹੋਏ ਸੀ ਸੋ ਹੋ ਸਕਦਾ ਇਹਨਾਂ ਨੇ ਮੇਥ ਕੇ ਕਿਸੇ ਗੈਂਗ ਦੇ ਬਿਹਾਫ ਤੇ ਕੰਮ ਕੀਤਾ ਹੋਵੇ ਸੋ ਉਹ ਸਾਰਾ ਤਫਤੀਸ਼ ਚ ਕਲੀਅਰ ਹੋਊਗਾ ਸਰ ਇਹ ਇੱਥੇ ਪਟਿਆਲੇ ਚ ਸਪਲਾਈ ਕਰਦੇ ਨਾ ਅਸੀਂ ਕਿਵੇਂ ਆਉਂਦੇ ਨਹੀਂ ਜਿਵੇਂ ਮੈਂ ਦੱਸਿਆ ਜੀ ਸਾਡੇ ਕੋਲ ਇਨਫੋਰਮੇਸ਼ਨ ਇਹਦੀ ਮੂਵਮੈਂਟ ਦੀ ਸੀਗੀ ਜੀ ਜੀ ਕਿ ਇਹ ਇਧਰ ਜਾ ਰਿਹਾ ਹੈ ਤੇ ਇਹਦੇ ਕੋਲ ਡਰੱਗਸ ਹੈਗੇ ਸਮੈਕ ਦੀ ਰਿਕਵਰੀ ਹੋ ਸਕਦੀ ਹੈ ਜੇ ਆਪਾਂ ਨਾਕਾਬੰਦੀ ਕਰੀਏ ਸੋ ਉਹਦੇ ਚ ਇਹਦੀ ਰਿਕਵਰੀ ਹੋਈ ਹੈ ਕਿਦੇ ਵਾਸਤੇ ਲੈ ਕੇ ਜਾ ਰਿਆ ਸੀ ਟਰਾਂਜ਼ਿਟ ਸੀਗਾ ਵੇਚਣਾ ਸੀ ਉਹ ਸਾਰਾ ਕੁਝ ਬਾਤ ਚ ਕਲੀਅਰ ਹੋ ਗਿਆ। ਜਿਹੜਾ ਬੈਂਟ ਜਿਹੜਾ ਅਰੈਸਟ ਕੀਤਾ ਹੈ ਇਹਦਾ ਕੀਤਾ ਲਿਖਿਆ ਮੌਡਲਿੰਗ ਕਰਦਾ ਮੌਡੀ ਮੰਨਦਾ ਕਿਸ ਇੰਡਸਟਰੀ ਚ ਕਰਦਾ ਸੀ ਔਰ ਕੀ ਇਹਦਾ ਨਹੀ ਜਿਵੇਂ ਕੋਈ ਛੋਟੀਆਂ ਮੂਵੀਜ਼ ਵਗੈਰਾ ਹੋ ਗਿਆ ਗਾਣੇ ਵਗੈਰਾ ਹੋ ਗਏ ਉਹਦੇ ਚ ਵੈਪਨ ਇਹ ਕਿਸ ਨੂੰ ਸਪਲਾਈ ਕਰਨਾ ਸੀ ਜਾਂ ਕੋਈ ਹੋਰ ਮੋਟਿਵ ਸੀ ਇਹਦਾ ਜੀ ਹਜੇ ਤੱਕ ਕਲੀਅਰ ਨਹੀਂ ਹੈ ਬਟ ਹੋ ਸਕਦਾ ਕੋਈ ਵਾਰਦਾਤ ਕਰਨੀ ਹੋਵੇ ਇਸ ਕਰਕੇ ਵੈਪਨ ਲੈ ਕੇ ਆਏ ਹੋ।